ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਕਮਾਸਕਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਪੰਜ ਪਸ਼ੂ ਵਿਖਾਵਾਂਗੇ। ਆਪਾਂ ਪਹੁੰਚੇ ਹਾਂ ਵੀਰ ਖੇਰੇ ਦੇ ਕੋਲ। ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਹੋ ਦੱਸੇ ਵੀਰ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਠੀਕ ਠਾਕ ਵੀਰ ਜੀ।
ਵਧੀਆ ਚਾਹੀਦਾ ਬਾਈ। ਆਪਣਾ ਨਾਮ ਤੇ ਐਡਰੈਸ ਦੱਸਿਓ।
ਐਡਰੈਸ ਜ਼ਿਲ੍ਹਾ ਆਪਣਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ, ਪਿੰਡ ਕਮਾਸਕੇ।
ਅੱਛਾ ਜੀ, ਫੋਨ।
ਫੋਨ ਨੰਬਰ ਨੜਿੰਨਵੇਂ ਇੱਕ ਸੰਤਾਲੀ ਤਰਵੰਜਾ ਛੇ ਸੌ ਨੌਂ ਜੀ।
ਠੀਕ ਆ ਜੀ। ਤੇ ਬਾਈ ਪਹਿਲੇ ਨੰਬਰ ਤੇ ਨੀਲੀ ਰਾਵੀ ਦੇ ਬਾਰੇ ਦੱਸਿਆ, ਕਿੰਨਾ ਟਾਈਮ ਖੜਦੀ ਹੈ ਜੇ?
ਹਾਂਜੀ, ਇਹ ਸੂਣ ਵਾਲੀ ਹੈ ਜੀ। ਇਹ ਵੀ ਜੀ ਹਫਤਾ ਲੈ ਜਾਊਗੀ।
ਅੱਛਾ ਜੀ,
ਦੁੱਧ ਪਹਿਲਾਂ ਨਹੀਂ ਗਿਆਰਾਂ ਬਾਰਾਂ ਕਿਲੋ ਭਰਦੀ ਰਹੀ ਆ ਵੀ, ਦੂਜੇ ਸੂਏ ਨੇ ਸੂਣਾ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਲੇ ਬਾਕੀ ਹਫਤਾ ਖੰਡ ਨੇ ਲੈ ਜਾਣਾ ਜੀ। ਹਾਂਜੀ।
ਲਓ ਜੀ, ਬਾਕੀ ਖੋਲ ਕੇ ਵਿਖਾਉਂਦੇ ਆ। ਕਰੋ ਜੀ ਫੇਸ ਕੁਆਲਿਟੀ ਚੈੱਕ ਤੇ ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ, ਐਨ ਟੇਢਾ ਕੱਟ ਆ ਗਿਆ ਵਾ। ਤੇ ਪਹਿਲੇ ਸੂਏ ਦਾ ਜਿਹੜਾ ਗਿਆਰਾਂ ਤੋਂ ਬਾਰਾਂ ਲੀਟਰ ਮਿਲਕ ਰਿਕਾਰਡ ਰਿਹਾ ਵਾ ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ, ਐਨ ਕੱਲਾ ਕੱਲਾ ਲੱਗਾ ਪਿਆ ਵਾ ਥਣ। ਤੇ ਐਤਕੀ ਚਲੋ ਕੋਈ ਚੰਗੀ ਸਾਂਭ ਕਰ ਲੂਗਾ ਤੇ ਦੁੱਧ ਚੰਗਾ ਕੱਢੀ ਜਾਊਗੀ। ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਜੇ ਹਵਾਨੇ ਤੇ, ਤੇ ਸੂਣ ਤੱਕ ਹਵਾਨਾ ਸਾਰਾ ਹੀ ਕਵਰ ਕਰ ਜੂਗੀ ਕਰਮ ਵਾਲੀ। ਤੇ ਹਫ਼ਤੇ ਕੁ ਦੇ ਆਸ-ਪਾਸ ਆ ਜੇ ਟਾਈਮ ਖੜਦੀ ਆ। ਐਤਕੀ ਭਾਜੀ ਕਿੰਨਾ ਕੁ ਕੱਢ ਦੂ ਦੁੱਧ?
ਦੁੱਧ ਵਿੱਚ ਤੇਰਾਂ ਚੌਦਾਂ ਕਿਲੋ ਦਈ ਜਾਊਗੀ, ਸਾਫ ਸੂਫ ਚੰਗੀ ਆ ਵੀ।
ਅੱਛਾ ਜੀ, ਠੀਕ ਹੈ। ਲਓ ਜੀ, ਆ ਮਗਰਲੀ ਸਾਈਡ ਤੋਂ ਤੁਸੀਂ ਚੈੱਕ ਕਰ ਸਕਦੇ ਜੇ।
ਹਾਲੇ ਬਣੂ ਬਣੂ ਵੀ ਚੰਗੀ, ਹਾਲੇ ਦਿਨ ਲੈ ਜਾਣੇ ਨੇ, ਹਫਤਾ ਲੈ ਜਾ, ਅੱਠ ਦਿਨ ਲੈ ਜਾਏਗੀ।
ਅੱਛਾ ਜੀ, ਠੀਕ ਹੈ।
ਹਾਂਜੀ।
ਤੇ ਇਹਦਾ ਫਿਰ ਰੇਟ?
ਇਹਦਾ ਰੇਟ ਵੀ ਜੀ ਫੋਨ ਤੇ ਕਰਾਂਗੇ ਵੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਲਓ ਜੀ, ਇਹਦਾ ਮੁੱਲ ਬਾਈ ਕਹਿੰਦਾ ਕਿ ਫੋਨ ਤੇ ਕਰਾਂਗੇ। ਤੇ ਦੂਜੇ ਨੰਬਰ ਤੇ ਭਾਜੀ ਕਿਵੇਂ ਫਿਰ?
ਇਹ ਤੀਜੇ ਨੰਬਰ ਝੋਟੀ ਸੂਣੀ ਆ ਜੀ।
ਅੱਛਾ ਜੀ,
ਪਹਿਲਾਂ ਨਹੀਂ ਬਾਰਾਂ ਤੇਰਾਂ ਕਿਲੋ ਦਿੰਦੀ ਰਹੀ, ਦੁੱਧ ਚੌਦਾਂ ਕਿਲੋ ਦੇਈ ਜਾਊਗੀ।
ਠੀਕ ਹੈ। ਤੀਸਰਾ ਸੂਆ ਸੂਗੀ।
ਹਾਂਜੀ, ਤੀਸਰੇ ਸੂਏ ਸੂਣਾ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਇਹ ਕਿੰਨਾ ਕਾ ਜੇ ਟਾਈਮ?
ਇਹ ਵੀ ਹਫਤਾ ਖੰਡ ਲੈ ਹੀ ਜਾਊਗੀ।
ਅੱਛਾ ਜੀ, ਠੀਕ ਹੈ।
ਹਾਂਜੀ।
ਖੋਲ ਦਿਓ ਵੀਰ ਜੀ ਇਹਨੂੰ ਵੀ ਫਿਰ। ਲਓ ਜੀ, ਇਹ ਵੀ ਹਫ਼ਤੇ ਕੁ ਦੇ ਆਸ-ਪਾਸ ਅਜੇ ਟਾਈਮ ਲੈ ਜੂਗੀ। ਇਹ ਵੀ ਥੋੜਾ ਜਿਹਾ ਨੀਲੀ ਦਾ ਰੱਖਦੀ ਆ ਪੱਖ। ਇਹ ਕਿੰਨੇ ਕੁ ਦੁੱਧ ਵਾਲੀ ਭਾਜੀ?
ਦੁੱਧ ਵੇਖੋ ਤੇ ਜਾਂਦੇ ਬਾਰਾਂ ਤੇਰਾਂ ਕਿਲੋ ਚੋਂਦੇ ਰਹੇ ਯਾਰ, ਕਿ ਤੀਸਰੇ ਸੂਏ ਸੂਣਾ ਦੁੱਧ ਦੇ ਦੂਗੀ ਵੀਰ ਜੀ।
ਅੱਛਾ ਜੀ,
ਇਹ ਇੱਥੇ ਗੱਲ ਕਰ ਮੈਂ ਦੁੱਧ ਦੇ ਜਾਂਦੀ ਹੈ, ਤੀਜੇ ਸੂਏ ਸੂਣਾ ਨੇ।
ਠੀਕ ਹੈ, ਠੀਕ ਹੈ। ਲਓ ਜੀ, ਬਾਰਾਂ ਤੇਰਾਂ ਲੀਟਰ ਜਿਹੜਾ ਦੁੱਧ ਭਰਦੀ ਪਈ ਹੈ ਕਰਮ ਵਾਲੀ ਤੇ ਹਫ਼ਤੇ ਕੁ ਦੇ ਆਸ-ਪਾਸ ਜਿਹੜਾ ਟਾਈਮ ਇਹ ਵੀ ਖੜਦੀ ਆ ਜੇ। ਇਹ ਵੀ ਥੋੜਾ ਜਿਹਾ ਆ ਗਈ ਨੀਲੀ ਰਾਵੀ ਦਾ ਪੱਖ ਰੱਖਦੀ, ਬੱਲਾ ਮੱਥਾ ਕਹਿ ਸਕਦੇ ਆਪਾਂ। ਤੇ ਚਲੋ ਵੀ ਇਹ ਵੀ ਚੰਗੀ ਸਾਂਭ ਵਾਲਾ ਭਰਾ ਲੈ ਜੂਗਾ ਤੇ ਦੁੱਧ ਇਹ ਵੀ ਚੰਗਾ ਕੱਢੀ ਜਾਊਗੀ। ਤੇ ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਅਜੇ ਹਵਾਨੇ ਤੇ ਕਾਫੀ ਆ ਤੇ ਸੂਣ ਤੱਕ ਜਿਹੜਾ ਹਵਾਨੇ ਵੀ ਚੰਗਾ ਬਣਾ ਜੂਗੀ। ਤੇ ਲਾਗੇ ਤਾਂ ਆਪਾਂ ਚੈੱਕ ਕਰਾ ਦਿੰਦੇ ਤੁਹਾਨੂੰ ਥਣਾਂ ਦਾ ਸਾਈਜ਼ ਗੈਪ।
ਸਾਡਾ ਵੀ ਜੀ ਬੜਾ ਦਿਖਾ ਦੇ, ਪਿਛਲੇ ਸੂਏ ਦੇ ਨਾ ਦੰਦੀ ਵੱਡੀ, ਬੱਚੇ ਨੇ ਰਮਾਨ ਆਇਆ ਏ। ਥੋੜਾ ਥਣ ਭਰ ਰਾਤੀ, ਬਾਕੀ ਥਣਾ ਥਣਾ ਦੀ ਨੀ ਗੱਲ ਕੋਈ ਹੈਗੀ ਵੀ।
ਅੱਛਾ ਜੀ, ਠੀਕ ਆ, ਠੀਕ ਆ ਜੀ।
ਹਾਂਜੀ, ਪਿਛਲੇ ਸੂਏ ਦੇ ਦੰਦੀ ਵੱਡੀ ਆ ਜੀ।
ਇਹਦਾ ਬਾਈ ਜੀ? ਅੱਛਾ ਅੱਛਾ, ਠੀਕ ਆ, ਕੋਈ ਨਹੀਂ। ਇਹਦਾ ਮੁੱਲ ਬਾਈ ਜੀ?
ਮੁੱਲ ਮੈਂ ਨਾ ਵੀ ਜੀ ਪਚਾਸੀ ਹਜ਼ਾਰ ਦੇ ਦਈਏ ਜੀ।
ਕਰ ਦਈਏ ਹਾਂ ਨਾ ਜੀ,
ਅੱਸੀ ਹਜ਼ਾਰ ਦੇ ਦਾਂਗੇ ਜੀ।
ਕਰ ਦਈਏ ਅੰਦਰ ਅੱਸੀ ਨੂੰ ਮੈਂ ਦੇਣਾ।
ਪਝੱਤਰ ਹਜ਼ਾਰ ਦੇ ਵਿੱਚ ਹਾਂ ਨਾ ਹੋ ਜਾਊਗੀ ਵੀ।
ਠੀਕ ਆ। ਲਓ ਜੀ, ਪਝੱਤਰ ਹਜ਼ਾਰ ਦੀ ਤੇ ਦੁੱਧ ਬਾਰਾਂ ਤੇਰਾਂ ਲੀਟਰ ਜਿਹੜਾ ਪਰ।
ਹਾਂਜੀ। ਤੀਜਾ ਸੂਆ, ਚੰਗੀ ਮੈਂ ਦੁੱਧ ਤੇਰਾਂ ਚੌਦਾਂ ਕਿਲੋ ਦੇਈ ਜਾਊਗੀ ਜੀ।
ਅੱਛਾ ਜੀ, ਠੀਕ ਆ, ਠੀਕ ਆ।
ਤੀਸਰੇ ਸੂਣਾ ਜੀ ਇਹਨੇ।
ਤੇ ਭਾਜੀ ਤੀਜੇ ਨੰਬਰ ਤੇ?
ਹਾਂਜੀ।
ਤੀਸਰੇ ਨੰਬਰ ਤੇ ਆਪਣੇ ਸੂਈ ਆ ਜੋ ਵੀ ਤੀਜੇ ਸੂਏ ਸੂਈ ਆ ਜੀ।
ਅੱਛਾ ਜੀ।
ਦੁੱਧ ਦੇ ਥੱਲੇ ਗਿਆਰਾਂ ਤੋਂ ਬਾਰਾਂ ਕਿਲੋ ਆ ਵੀ, ਗਿਆਰਾਂ ਕਿਲੋ ਦੀ ਮੰਨ ਕੇ ਲੈ ਲੈ ਆਪਣੀ ਚੋ ਜਾ ਕੇ ਚਵਾਈ ਚੂਈ ਚੰਗੀ ਦੀ, ਤਾਜ਼ੀ ਸੂਈ ਪੰਜਾਂ ਚੌਂ ਦਿਨਾਂ ਦੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਬਿਲਕੁਲ ਇਹ ਵੀ ਤਾਜ਼ੀ ਸੂਈ ਹੈ, ਚਾਰ ਤੋਂ ਪੰਜ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ ਤੇ ਗਿਆਰਾਂ ਬਾਰਾਂ ਲੀਟਰ ਦੁੱਧ ਤਿਆਰ।
ਖੋਲੋ।
ਤੇ ਸੂਆ ਤੀਸਰਾ ਸੂਈ।
ਤੀਸਰੇ ਸੂਏ ਜੀ।
ਠੀਕ ਹੈ ਜੀ। ਲਓ ਜੀ, ਸੂਆ ਤੀਸਰਾ ਸੂਈ ਜਿਹਦੇ ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ ਗਿਆ ਵਾ। ਠੀਕ ਹੈ, ਕੱਟੀ ਕੱਟਾ ਜੀ ਪਿੱਛੇ?
ਇਹ ਕੱਟਾ ਜੀ, ਕੱਟਾ ਕੱਟੀਏ ਕੱਟੀ ਜੋ
ਠੀਕ ਹੈ ਜੀ, ਫੀਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ, ਉਹ ਵੀ ਦਿਖਾ ਦਿੰਨੇ ਆਪਾਂ ਲਾਗੇ ਤੋਂ। ਬਾਕੀ ਥਣ ਥੁਣ ਜਿਹੜਾ ਬਹੁਤ ਹੀ ਬਾਕਮਾਲ ਲੱਗਾ ਵਾ, ਐਨ ਕੱਲਾ ਕੱਲਾ ਚੌਵਾਂ ਨੁੱਕਰਾਂ ਤੇ ਲੱਗਾ ਪਿਆ।
ਕੱਟਾ ਜੀ।
ਕੱਟਾ।
ਕੱਟਾ ਕੱਟਾ ਜੀ, ਕੱਟਾ ਮਗਰ ਮੁੜ ਕੇ
ਅੱਛਾ ਅੱਛਾ, ਚੱਲ ਕੋਈ ਨਹੀਂ।
ਆਹ
ਮੇਲ ਕਾਫ ਆ ਗਿਆ ਤੇ ਹੈ ਸਿੰਗਲ ਹੱਡੀ ਆ ਕਰਮ ਵਾਲੀ। ਇਹ ਕਿੰਨਾ ਕੁ ਭਾਜੀ ਭਰੀ ਜਾਊ ਦੁੱਧ?
ਦੁੱਧ ਬਾਰਾਂ ਕਿਲੋ ਦਈ ਜਾਊਗੀ, ਹੁਣ ਵੀ ਗਿਆਰਾਂ ਕਿਲੋ ਖੁੱਲਾ ਡੁੱਲਾ ਹੋਊਗਾ, ਤਾਰੀ ਸੂਈ ਜੋ, ਮਗਰ ਕੱਟਾ ਜੋ,
ਅੱਛਾ ਜੀ, ਠੀਕ ਹੈ ਜੀ। ਮੇਲ ਕਾਫ ਜੀ ਆਹ ਵਾਲਾ ਤੁਸੀਂ ਵੇਖ ਸਕਦੇ
ਇਹੋ ਹੀ ਆ।
ਆਹ ਕੱਟਾ ਜੋ।
ਜੀ, ਬਿਲਕੁਲ ਤਾਜ਼ਾ ਵਾ।
ਹਾਂਜੀ,
ਤੇ ਚਲੋ ਕੋਈ ਚੰਗੀ ਸਾਂਭ ਵਾਲਾ ਵੀਰ ਲੈ ਜਾਊਗਾ ਤੇ ਦੁੱਧ ਚੰਗਾ ਕੱਢੀ ਜਾਊਗੀ। ਬਾਕੀ ਥਣ ਥੂਣ ਜਿਹੜਾ ਬਹੁਤ ਹੀ ਚੰਗਾ ਲੱਗਾ।
ਆਪਣੇ ਦੇ ਵਿੱਚ ਰਾਤੀ ਆਈ ਆ ਕਿ ਕੱਲ ਆਪਾਂ ਵੀਡੀਓ ਪਈ, ਕੱਲ ਜਿਹੜਾ ਮਾਲ ਵੇਚ ਗਿਆ ਸੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਇਹਦਾ ਬਾਈ ਜੀ ਮੁੱਲ
ਇਹਦਾ ਮੁੱਲ ਵੀ ਜੀ ਪਝੱਤਰ ਹਜ਼ਾਰ ਜੋ,
ਕਰੀਏ ਜਾਇਜ਼ ਜਿਹਾ, ਉਹ ਵੀ ਸੱਤਰੋਂ ਕਰਦੀ ਅੰਦਰ।
ਸੱਤਰ ਦੀ ਦੇ ਦਈਏ ਵੀ, ਪੈਂਹਠ ਹਜ਼ਾਰ ਦੇ ਵਿੱਚ ਹਾਂ ਨਾ ਹੀ ਦੇ ਦਾਂਗੇ।
ਅੱਛਾ ਜੀ,
ਆਪਣੀ ਚੋ ਕੇ ਬੰਦਾ ਖੜੇ ਦਸ ਗਿਆਰਾਂ ਕਿਲੋ ਦੁੱਧ ਖੁੱਲਾ ਡੁੱਲਾ ਹੀ ਹੈਗਾ ਜੀ।
ਠੀਕ ਹੈ, ਠੀਕ ਹੈ। ਲਓ ਜੀ,
ਤਾਰੀ ਸੂਈ ਜਾਓ, ਬੱਚਾ ਚੋ ਪੰਜਾਂ ਦਿਨਾਂ ਦੀ ਜੀ।
ਠੀਕ ਆ ਜੀ, ਪੈਂਹਠ ਹਜ਼ਾਰ ਦੀ ਤੇ ਬਿਲਕੁਲ ਜਿਹੜਾ ਨਾਰਮਲ ਰੇਟ ਆ ਤੇ ਗਿਆਰਾਂ ਬਾਰਾਂ ਲੀਟਰ ਦੁੱਧ ਭਰੀ ਜਾਊਗੀ। ਤੇ ਚੌਥੇ ਨੰਬਰ ਤੇ ਭਾਜੀ?
ਚੌਥੇ ਨੰਬਰ ਦੇ ਵਿੱਚ ਮੈਂ ਸੂਈ ਜੋ ਵੀਹਾਂ ਦਿਨਾਂ ਦੀ ਸੂਈ ਜੋ, ਗੰਦ ਡਈ ਜੋ ਮਾਰਨ, ਪਰ ਬੱਚਾ ਗਿਆ ਜੋ ਮਾਰ, ਤੇ ਦੁੱਧ ਦੇ ਥੱਲੇ ਦਸ ਕਿਲੋ ਜੋ,
ਅੱਛਾ ਜੀ, ਠੀਕ ਆ, ਠੀਕ ਆ ਜੀ। ਲਓ ਜੀ, ਦੁੱਧ ਦਸ ਲੀਟਰ।
ਤੇ ਇਹ ਸ਼ਾਮਾਂ ਨੂੰ ਥਾਪੀ ਦੇ ਜੋ।
ਅੱਛਾ ਜੀ,
ਹਾਂਜੀ, ਆਪਣੇ
ਸਵੇਰੇ।
ਠੀਕ ਹੈ,
ਤੋਂ ਕੱਲ ਆਈ ਹੈ, ਸਵੇਰ ਟੀਕਾ ਲਵਾ ਲੈਂਦੀ ਹਲੇ, ਕੋਈ ਦਿਹਾੜੀ ਡੰਗ ਨੂੰ ਆਜੂ, ਸਾਫ ਸੂਫ ਹੋ ਗਈ ਫਿਰ ਆਜੂਗੀ ਮੈਲੇ ਤੇ ਜਿਹੜੀ ਗੱਲ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਇੱਕ ਟਾਈਮ ਬਾਈ ਕਹਿੰਦਾ ਕਿ ਟੀਕਾ ਲਾਉਂਦੀ ਤੇ ਇੱਕ ਟਾਈਮ ਪਹਾੜੇ ਤੇ ਥਾਪੀ ਤੇ।
ਦੁੱਧ ਦੇ ਥੱਲੇ ਦਸ ਕਿਲੋ ਖੁੱਲਾ ਤਾਂ ਚੱਡਾ ਘੱਟ ਦਿਖਾਉਂਦੀ ਦੁੱਧ ਹੈਗਾ ਜੀ।
ਅੱਛਾ ਜੀ, ਇਹ ਕਿੰਨਵਾਂ ਸੂਆ ਸੂਈ?
ਇਹ ਵੀ ਤੀਸਰੇ ਸੂਏ ਜੋ।
ਠੀਕ ਆ। ਲਓ ਜੀ, ਸੂਆ ਵੀ ਤੀਸਰਾ ਸੂਈ ਆ ਤੇ ਜਵਾਕ ਇਹਦਾ ਗਿਆ ਜੇ ਮਰ ਤੇ ਮੈਲਾ ਮੂਲਾ ਹਜੇ ਨਹੀਂ ਜੇ ਮਾਰਨ, ਕਰਮ ਵਾਲੀ ਬਿਲਕੁਲ ਤਾਜ਼ੀ ਆ। ਇਹ ਕਿੰਨਾ ਕੁ ਭਰੀ ਜਾਊ?
ਇਹ ਮਗਾਈ ਪਰ ਆਪਾਂ ਦਿਨੇ ਥੋੜੀ ਨਾ ਚੋ ਕੇ ਬੰਦੇ ਮੈਂ ਘਲਾਤੀ ਜੋ ਵੀ।
ਅੱਛਾ ਜੀ, ਇਹ ਕਿੰਨਾ ਕੁ ਭਰੀ ਜਾਊਗੀ?
ਹਾਂਜੀ, ਦੁੱਧ ਵਿੱਚ ਬਾਰਾਂ ਤੇਰਾਂ ਕਿਲੋ ਦਹੀਂ ਜਾਊਗੀ ਤੇ ਸੂਆ ਮੈਂ ਰੰਗ ਪਾਲਸ਼ ਵਾਲੀ ਚੰਗੀ, ਮੈਂ ਵੱਡੀ ਵੱਡੀ ਚੰਗੀ ਆ।
ਠੀਕ ਹੈ, ਠੀਕ ਆ ਜੀ। ਜੈਡ ਬਲੈਕ ਆ ਗਈ ਜੇ, ਪੂਛ ਤੱਕ ਹੀ ਜਿਹੜੇ ਵਾਲ ਮੇਰੇ ਹਿਸਾਬ ਨਾਲ ਕਾਲੇ ਆ ਉਹਦੇ ਦੇ ਹੈਗੇ ਨਾ ਥੋੜੇ ਜਿਹੇ ਚਿੱਟੇ।
ਹੂੰ।
ਹਾਂਜੀ ਹਾਂਜੀ,
ਠੀਕ ਹੈ ਜੀ, ਦਸ ਲੀਟਰ ਜਿਹੜਾ ਇਸ ਟਾਈਮ ਬਿਲਕੁਲ ਦੁੱਧ ਇਹਦੇ ਕੋਲ ਤਿਆਰ। ਤੇ ਚਲੋ ਇਹ ਵੀ ਕੋਈ ਚੰਗੀ ਸਾਂਭ ਵਾਲਾ ਲੈ ਜੂ ਭਰਾ ਤੇ ਚਲੋ ਦੁੱਧ ਚੰਗਾ ਕੱਢੀ ਜਾਊਗੀ। ਇਹ ਵੀ ਸਿੰਗਲ ਹੱਡੀ ਆ ਗਈ ਕਰਮ ਵਾਲੀ ਤੇ ਕੱਦ ਕੁੱਦ ਜਿਹੜਾ ਚੰਗਾ ਵਾ।
ਇਹਦੇ ਵਿੱਚ ਜਦੋਂ ਚੋਕ ਕੇ ਬੰਦੇ ਘਲਾਤੀ ਇਹਨੂੰ ਵੀਡੀਓ ਹੈ ਪਾਉਣੀ, ਪਰ ਉਹਦਾ ਮੇਰਾ ਦੁੱਧ ਨਹੀਂ ਹੈਗਾ ਵੀ, ਘਰ ਵਾਲੇ ਤੋਂ ਲਈ ਆ, ਬੱਚਾ ਗਿਆ ਜੋ ਮਾਰ ਵੀ।
ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ, ਠੀਕ ਹੈ।
ਦੁੱਧ ਹੁਣ ਦਸ ਕਿਲੋ ਖੁੱਲਾ ਡੁੱਲਾ ਹੋਊਗਾ ਵੀ। ਸ਼ਾਮਾਂ ਨੂੰ ਪਹਾੜੇ ਦੇ ਦਿਨੇ ਟੀਕੇ ਦੇ ਦਿਹਾੜੀ ਨੂੰ ਆ ਜਾਊ ਪਹਾੜੇ ਤੇ ਮਿੱਠੀ ਮੈਂ ਆਉਂਦਾ, ਚਵਾਈ ਚੋਈ ਚੰਗੀ ਲੱਗੀ ਆ ਜੀ।
ਚਲੋ ਠੀਕ ਆ, ਠੀਕ ਆ, ਠੀਕ ਆ। ਤੇ ਇਹਦਾ ਬਾਈ ਜੀ ਮੁੱਲ ਫਿਰ?
ਹਾਂਜੀ, ਇਹਦਾ ਮੁੱਲ ਵੀ ਅੱਸੀ ਹਜ਼ਾਰ ਦੀ ਨਾ ਦੇ ਦਈਏ,
ਚਲੋ ਛੱਡ ਦਈਏ, ਜਾਇਜ਼ ਜਿਹਾ ਕਰ ਦਈਏ, ਹੋਰ ਛੱਡ ਦਿਓ।
ਪਝੱਤਰ ਦੀ ਦੇ ਦਈਏ ਜੀ। ਸੱਤਰ ਹਜ਼ਾਰ ਦੀ ਹਾਂ ਨਾ ਹੀ ਦੇ ਦਾਂਗੇ, ਛੋੜ ਪੰਜ ਸੌ ਵਿੱਚੋਂ ਜੀ।
ਠੀਕ ਹੈ ਜੀ। ਲਓ ਜੀ, ਠੀਕ ਆ। ਲਓ ਜੀ, ਸੱਤਰ ਹਜ਼ਾਰ ਦੇ ਵਿੱਚੋਂ ਪੰਜ ਸੌ ਰੁਪਈਆ ਵੀਰ ਕਹਿੰਦਾ ਕਿ ਛੋਟ ਕਰ ਦਾਂਗੇ। ਤੇ ਜਵਾਕ ਇਹਦਾ ਗਿਆ ਜੇ ਮਰ, ਤੇ ਬਾਕੀ ਦੁੱਧ ਇਸ ਟਾਈਮ ਜਿਹੜਾ ਦਸ ਲੀਟਰ ਇੱਕ ਪੱਕਾ ਤਿਆਰ ਆ। ਤੇ ਭਾਜੀ ਪੰਜਵੇਂ ਨੰਬਰ ਤੇ ਕਿਵੇਂ ਝੋਟੀ?
ਇਹ ਪੰਜਵੇਂ ਨੰਬਰ ਤੇ ਜੀ, ਇਹਨੇ ਵੀ ਝੋਟੀ ਦੇ ਤੀਸਰੇ ਸੂਏ ਸੂਣਾ ਜੀ, ਤੇ ਦੁੱਧ ਅਠਾਰਾਂ ਤੋਂ ਉੱਨੀ ਕਿਲੋ ਦਿੰਦੀ ਜਿਹੜੀ ਗੱਲ ਜੋ।
ਅੱਛਾ ਜੀ,
ਬਾਕੀ ਦੇ ਦਿੰਦੇ ਵੀ ਹਫਤਾ ਦਸ ਦਿਨ ਲੈ ਜਾਣੇ ਜੋ।
ਠੀਕ ਹੈ ਜੀ। ਅੱਛਾ ਜੀ।
ਹਾਂਜੀ
ਲਓ ਜੀ, ਕੱਦ ਕੁੱਦ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਚੰਗਾ ਆ ਗਿਆ ਵਾ। ਤੇ ਇਹ ਵੀ ਹਫ਼ਤੇ ਕੁ ਦੇ ਆਸ-ਪਾਸ ਜਿਹੜਾ ਜੇ ਟਾਈਮ ਲੈ ਜਾਊਗੀ ਤੇ ਸਤਾਰਾਂ ਅਠਾਰਾਂ ਲੀਟਰ ਦੁੱਧ।
ਹਾਂਜੀ, ਸਤਾਰਾਂ ਅਠਾਰਾਂ ਕਿਲੋ ਆਪਾਂ ਗਰੰਟੀ ਦੇ ਦਾਂਗੇ ਜਿਹੜੀ ਗੱਲ ਹੈ ਜੀ।
ਅੱਛਾ ਜੀ।
ਹਾਂਜੀ,
ਤੇ ਖੋਲ ਦੇ ਬੱਚੇ ਨੂੰ ਵੀ। ਲਓ ਜੀ, ਸਤਾਰਾਂ ਅਠਾਰਾਂ ਲੀਟਰ ਜਿਹੜਾ ਦੁੱਧ ਬਾਈ ਕਹਿੰਦਾ ਕਿ ਗਰੰਟੀ ਦੇ ਨਾਲ ਲਿਖ ਕੇ ਦੇ ਦਿਆਂਗੇ।
ਬਹੁਤ ਵੱਡੀ ਬੁੱਢੀ ਬੜੀ ਹੈ, ਮੈਂ ਵੀ ਰਾਤੀ ਆਪਣੇ ਤੋਂ ਆਈ ਹੈ।
ਅੱਛਾ ਜੀ। ਤੇ ਕਿੱਦਾਂ ਲਓ ਜੀ, ਬਾਕੀ ਲਾਗੇ ਤੋਂ ਚੈੱਕ ਕਰਾਉਂਦੇ ਆ। ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਤੇ, ਤੇ ਸੂਣ ਤੱਕ ਹਵਾਨਾ ਚੰਗਾ ਬਣਾ ਲੂਗੀ। ਸਤਾਰਾਂ ਤੋਂ ਅਠਾਰਾਂ ਲੀਟਰ ਜਿਹੜਾ ਦੁੱਧ ਭਰਿਆ ਪਿਛਲੇ ਸੂਏ ਦਾ ਹੀ ਇਹਨੇ। ਤੇ ਕੱਦ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਚੰਗਾ ਆ ਗਿਆ, ਐਨ ਮੋਹਰਾ ਨਸਲ ਦੀ ਝੋਟੀ ਆ ਗਈ ਆ। ਕਰੋ ਜੀ ਫੇਸ ਕੁਆਲਿਟੀ ਤੇ ਸਿੰਗ ਸੁੰਗ ਜਿਹੜਾ ਚੰਗਾ ਲੱਗਾ ਕਰਮ ਵਾਲੀ ਨੂੰ। ਤੇ ਲਾਗੇ ਤੋਂ ਵੀ ਚੈੱਕ ਕਰਾ ਦਿੰਦੇ ਆਪਾਂ। ਥਣਾਂ ਦਾ ਸਾਈਜ਼ ਗਿਆ ਪਿਆ, ਐਨ ਕੱਲਾ ਕੱਲਾ ਲੱਗਾ ਪਿਆ ਵਾ। ਡਰੂਗੀ ਨਾ, ਚੱਲ ਕੋਈ ਗੱਲ ਨਹੀਂ। ਲਓ ਜੀ, ਥਣਾਂ ਦਾ ਸਾਈਜ਼ ਗਿਆ ਜਿਹੜਾ ਐਨ ਗਿੱਠ ਗਿੱਠ ਦੇ ਹਿਸਾਬ ਨਾਲ ਲੱਗਾ ਪਿਆ ਵਾ। ਤੇ ਇਹਦਾ ਬਾਈ ਜੀ ਮੁੱਲ?
ਮੁੱਲ ਵੀ ਜੀ ਤੁਹਾਨੂੰ ਬਾਅਦ ਅਠਾਰਾਂ ਉੱਨੀ ਕਿਲੋ ਦੀ ਮੈਂ ਲੈਣ ਜਾਈਏ ਤਾਂ ਮੈਂ ਦੋ ਦੋ ਲੋਕ ਬਾਹਰ ਹੀ ਮੰਗਦੇ ਆ।
ਹਾਂਜੀ ਹਾਂਜੀ,
ਮੈਂ ਤਾਂ ਨਾ ਇੱਕ ਪਝੱਤਰ ਦੀ ਦੇ ਦਈਏ ਵੀ,
ਕਰ ਦੋ। ਹਾਂ ਨਾ ਹੀ
ਇੱਕ ਸੱਤਰ ਦੀ ਦੇ ਦਈਏ ਵੀ,
ਜਿੱਥੇ ਕੁ ਵਾਰਾ ਖਾਂਦੀ ਐਂਡ ਐਂਡ ਹੀ ਦੱਸ ਦਈਏ।
ਇੱਕ ਲੱਖ ਸੱਠ ਦੀ ਹਾਂ ਨਾ ਹੀ ਦੇ ਦਾਂਗੇ ਵੀਰ ਜੀ।
ਅੱਛਾ ਜੀ, ਠੀਕ ਹੈ।
ਹਾਂ ਨਾ ਹੀ ਦੁੱਧ ਅਠਾਰਾਂ ਉੱਨੀ ਕਿਲੋ ਦੁੱਧ, ਘੱਟ ਦਵੇ ਤਾਂ ਆਪਾਂ ਜ਼ਿੰਮੇਵਾਰ ਜਿਹੜੀ ਗੱਲ ਹੈ ਜੀ।
ਲਓ ਜੀ ਇੱਕ ਠੀਕ ਹੈ, ਠੀਕ ਹੈ। ਲਓ ਜੀ, ਵੀਡੀਓ ਸਾਂਭ ਕੇ ਰੱਖ ਲਿਓ। ਬਾਈ ਕਹਿੰਦਾ ਕਿ ਅਠਾਰਾਂ ਲੀਟਰ ਦੁੱਧ ਨਾ ਭਰੇ ਤੇ ਆਪਾਂ ਜ਼ਿੰਮੇਵਾਰ ਆ, ਬਾਕੀ ਗਰੰਟੀ ਦੇ ਹਿਸਾਬ ਨਾਲ ਹੀ ਬਾਈ ਦੇ ਦੂਗਾ।
ਸੂਈ ਸਵਾਈ ਨੂੰ ਤੁਹਾਨੂੰ ਭਲਾ ਢਾਈ ਮੰਗੀ ਜਾਂਦੇ, ਤਿੰਨ ਮੰਗੀ ਜਾਂਦੇ, ਹੁਣ ਜਾਂ ਸਾਹਮਣੇ ਪੈਣੀ, ਸਾਂਭ ਛੱਡਣੀ ਪੈਣੀ ਅਗਲੇ ਨੂੰ।
ਠੀਕ ਹੈ, ਠੀਕ ਹੈ। ਦਸ ਕੁ ਲੈ ਜਾਊ ਦਿਨ ਮੈਂ ਸੋਣਾ।
ਹਾਂਜੀ, ਅੱਧੇ ਜਿਹੜੇ ਨੇ ਕੱਢ ਜਾਣੇ ਜੋ।
ਠੀਕ ਹੈ, ਠੀਕ ਹੈ। ਲਓ ਜੀ, ਦਸ ਕੁ ਦਿਨ ਮੰਨ ਕੇ ਚੱਲੋ ਵੀ ਲੈ ਜਾਊਗੀ ਤੇ ਢਿੱਲਾਂ ਢੁੱਲਾਂ ਜਿਹੜੀਆਂ ਸਾਰੀਆਂ ਕਵਰ ਕਰ ਜੂਗੀ।
ਗੱਡੀ ਗੁੱਡੀ ਬੜੀ ਹੈ ਝੋਟੀ ਵੀ।
ਤੇ ਪਸ਼ੂ ਵੀਰ ਦੇ ਕੋਲ ਚਲੋ ਚੰਗੇ ਆ, ਬਿਲਕੁਲ ਹੀ ਨਾਰਮਲ ਰੇਟ ਤੇ ਪਾਤੇ ਵੀਰ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।